ਬਾਗੀ ਧੜੇ ਵੱਲੋਂ akalidal ਸੁਧਾਰ ਲਹਿਰ ਜਿਹੜੀ ਆ ਉਹ ਚਲਾਈ ਜਾ ਰਹੀ ਆ ਔਰ ਉਸ ਦਾ ਆਗਾਜ਼ ਵੀ ਕਹਿੰਦੇ ਅੱਜ ਤੋਂ ਕਰ ਦੇਣਾ ਆ, ਪਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਬਾਗੀ ਧੜੇ ਉੱਤੇ ਵਰਦੇ ਨਜ਼ਰ ਆਏ ਨੇ। ਦਰਅਸਲ ਬਿਕਰਮ ਸਿੰਘ ਮਜੀਠੀਆ ਇਸ ਮਾਮਲੇ ਦੇ ਉੱਤੇ ਬੜੇ ਲੰਮੇ ਸਮੇਂ ਤੋਂ ਚੁੱਪ ਸਨ। ਜਦੋਂ ਤੋਂ ਇਹ ਬਾਗੀ ਧੜਾ ਅਲੱਗਾ ਹੋਇਆ, ਉਦੋਂ ਤੋਂ ਲੈ ਕੇ ਹੁਣ ਤੱਕ ਬਿਕਰਮ ਸਿੰਘ ਮਜੀਠੀਏ ਨੇ ਕੋਈ ਜਨਤਕ ਬਿਆਨ ਐਵੇਂ ਦਾ ਜਾਰੀ ਨਹੀਂ ਸੀ ਕੀਤਾ ਜਿਸ ਆਧਾਰ ਦੇ ਉੱਤੇ ਬਾਗੀ ਧੜੇ ਦੇ ਉੱਤੇ ਸਵਾਲ ਖੜੇ ਕੀਤੇ ਜਾ ਸਕਣ ਬਿਕਰਮ ਸਿੰਘ ਮਜੀਠੀਆ ਵੱਲੋਂ। ਪਰ ਲੰਘੇ ਕੱਲ ਰੱਖੜ ਪੁੰਨਿਆ ਮੌਕੇ ਜਦੋਂ ਬਾਬਾ ਬਕਾਲਾ ਵਿਖੇ ਸਟੇਜ ਸਾਂਝੀ ਕੀਤੀ ਗਈ ਸੁਖਬੀਰ ਸਿੰਘ ਬਾਦਲ ਦੇ ਨਾਲ, ਤੇ ਉਸ ਵੇਲੇ ਸਾਫ਼ ਤੌਰ ਦੇ ਉੱਤੇ ਬਾਗੀ ਧੜੇ ਦੇ ਉੱਤੇ ਵਰਦੇ ਨਜ਼ਰ ਆਏ ਨੇ ਬਿਕਰਮ ਸਿੰਘ ਮਜੀਠੀਆ। ਉਹ ਕਹਿੰਦੇ ਨੇ ਕਿ ਬਾਗੀ ਲੀਡਰ ਜਿਹੜੇ ਹੁਣ ਬਾਗੀ ਹੋਏ ਨੇ, ਜੇ ਇਹ ਪਹਿਲਾਂ ਬਾਗੀ ਹੁੰਦੇ ਜਦੋਂ ਦੀਆਂ ਸ਼ਿਕਾਇਤਾਂ ਇਹਨਾਂ ਨੇ ਲਾਈਆਂ, ਤਾਂ ਮੰਨਿਆ ਜਾ ਸਕਦਾ ਸੀ ਕਿ ਭਾਈ ਪੰਥ ਵਾਸਤੇ ਜਾਗਰਤ ਨੇ, ਤਾਂ ਮੰਨਿਆ ਜਾ ਸਕਦਾ ਸੀ ਕਿ ਪੰਥ ਦੇ ਹਿੱਤ ਵਾਸਤੇ ਗੱਲ ਕਰਦੇ ਨੇ। ਪਰ ਕਹਿੰਦੇ ਕਿ ਉਹਨਾਂ ਨੇ ਪਹਿਲਾਂ ਤਾਂ ਵਜ਼ੀਰੀਆਂ ਮਾਣ ਲਈਆਂ, ਪਹਿਲਾਂ ਤਾਂ ਵਜ਼ਾਰਤਾਂ ਮਾਣ ਲਈਆਂ ਔਰ ਹੁਣ ਆ ਕੇ ਵਿਰੋਧ ਕਰਦੇ ਪਏ ਨੇ। ਪਹਿਲਾਂ ਜਦੋਂ ਵਜ਼ਾਰਤਾਂ ਮਾਣੀਆਂ ਕਹਿੰਦੇ ਉਦੋਂ ਸੁਖਬੀਰ ਬਾਦਲ ਵੀ ਚੰਗੇ ਸੀ, ਉਦੋਂ akalidal ਵੀ ਚੰਗਾ ਸੀ, ਔਰ ਹੁਣ ਸੁਖਬੀਰ ਬਾਦਲ ਵੀ ਗਲਤ ਹੋ ਗਏ ਤੇ akalidal ਵੀ ਗਲਤ ਹੋ ਗਿਆ। ਉਹ ਕਹਿੰਦੇ ਨੇ ਕਿ ਪਹਿਲਾਂ ਤਾਂ ਸਾਰਾ ਕੁਝ ਪਾਰਟੀ 'ਚ ਰਹਿੰਦਿਆਂ ਸਹਿੰਦਿਆਂ ਕਰਦੇ ਰਹੇ, ਪਾਰਟੀ ਦੇ ਅਹੁਦੇਦਾਰ ਰਹੇ, ਪਾਰਟੀਆਂ ਨੇ ਵੱਖ-ਵੱਖ ਅਹੁਦਿਆਂ ਨਾਲ ਨਵਾਜ਼ਿਆ, ਪਰ ਜਦੋਂ ਹੁਣ ਨਹੀਂ ਨਵਾਜ਼ਿਆ ਤੇ ਹੁਣ ਪਾਰਟੀ ਦੇ ਖਿਲਾਫ ਹੋ ਗਏ ਨੇ। ਹੁਣ ਜੇ ਪਾਰਟੀ ਦੇ ਹਾਲਾਤ ਥੋੜੇ ਮਾੜੇ ਐ ਤੇ ਕਹਿੰਦੇ ਪਾਰਟੀ ਦੇ ਖਿਲਾਫ ਹੋ ਗਏ। ਪਰ ਸਵਾਲ ਇੱਥੇ ਇਹ ਖੜਦਾ ਕਿ ਕੀ ਬਿਕਰਮ ਸਿੰਘ ਮਜੀਠੀਆ ਵੀ ਮੰਨਦੇ ਨੇ ਕਿ ਕੁਝ ਨਾ ਕੁਝ ਹੋਇਆ ਜੋ ਗਲਤ ਹੈ? ਇਹਦਾ ਧਿਆਨ ਉਦੋਂ ਆਉਂਦਾ ਜਦੋਂ ਬਿਕਰਮ ਸਿੰਘ ਮਜੀਠੀਆ ਦਾ ਉਹ ਬਿਆਨ ਸੁਣਿਆ ਜਾਵੇ ਕਿ ਜਦੋਂ ਕੁਝ ਹੋਇਆ ਤੇ ਉਦੋਂ ਪਾਰਟੀ ਦੇ ਅੰਦਰ ਰਹਿ ਕੇ ਵਜ਼ੀਰੀਆਂ ਮਾਣ ਲਈਆਂ, ਯਾਨੀ ਕਿ ਕੁਝ ਹੋਇਆ ਸੀ ਪਰ ਤਾਂ ਇਹ ਚੁੱਪ ਰਹੇ। ਬਿਕਰਮ ਮਜੀਠੀਆ ਇਹ ਗੱਲ ਜਾਣਦੇ ਨੇ। ਖੈਰ, ਸਜ਼ਾ ਦੇਣੀ ਹੈ ਜਾਂ ਮਾਫ ਕਰਨਾ ਹੈ, ਇਹ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਪੰਜ ਸਿੰਘ ਸਾਹਿਬਾਨ ਬਿਹਤਰ ਜਾਣਦੇ ਨੇ। ਪਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਬਾਗੀ ਧੜੇ ਦੇ ਉੱਤੇ ਜੰਮ ਕੇ ਵਰੇ ਨੇ। ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ।
ਸਮਾਂ ਜ਼ਰੂਰ ਬਦਲਿਆ, ਮਗਰ ਦੁਸ਼ਮਣ ਦੇ ਰੰਗ ਵੀ ਨਾਲ ਨਾਲ ਬਦਲੇ। ਬੜੀਆਂ ਸ਼ਰਾਰਤਾਂ ਚੱਲਦੀਆਂ ਨੇ। ਔਰ ਸਾਧ ਸੰਗਤ ਜੀ, ਅੱਜ ਫੈਸਲਾ ਕਰਨਾ ਪੈਣਾ ਬਾਦਲ ਸਾਹਿਬ ਇੱਥੋਂ ਸਟੇਜ ਤੋਂ ਕਿ ਸਰਕਾਰਾਂ ਹੀ ਬਣਾਉਣ ਦੀਆਂ, ਕਿਉਂਕਿ ਕਈ ਲੀਡਰ ਜਦੋਂ ਤਾਂ ਸ਼੍ਰੋਮਣੀ akalidal ਦੀ ਚੜ੍ਹਾਈ ਸੀ ਉਦੋਂ ਤਾਂ ਬਾਦਲ ਵੀ ਚੰਗਾ ਸੀ ਤੇ ਸ਼੍ਰੋਮਣੀ akalidal ਵੀ ਚੰਗੇ ਸਨ। ਉਦੋਂ ਤੁਸੀਂ ਵਜ਼ੀਰੀਆਂ ਵੀ ਹੰਢਾ ਲੀਆਂ, ਐਮਪੀ ਵੀ ਬਣ ਗਏ, ਸਭ ਚੰਗਾ ਸੀ। ਅੱਜ ਉਹ ਬੜੇ ਬੜੇ ਸਵਾਲ ਪੈਦਾ ਕਰਦੇ ਆ। ਮੈਂ ਤਾਂ ਹੈਰਾਨ ਹੁੰਨਾ ਕਿ ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਆ ਕਿ ਜਾਂ ਤਾਂ ਉਦੋਂ ਕਰਦੇ ਤੇ ਮੈਂ ਕਹਿ ਸਕਦਾ ਸੀ ਕਿ ਬੜੀ ਅਸੂਲਨ ਗੱਲ ਕਰਦੇ ਹੋ, ਮਗਰ ਜਦ ਅੱਜ ਕਰਦੇ ਹੋ ਨਾ ਤੇ ਇਹਨੂੰ ਪੰਜਾਬੀ 'ਚ ਮੌਕਾ ਪ੍ਰਸਤੀ ਕਹੀਦੀ ਹੈ।
Subscribe to One India channel and never miss an update.